ਕੌਡੀ, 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 ਕੌਡੀ।
ਟੀਮ ਅੱਜ ਬਹੁਤ ਵੱਡੀ ਟੀਮ ਬਣ ਕੇ ਆਈ ਹੈ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਸਾਡੇ NRI ਭਰਾ ਹੈ ਮਨੀ ਗਿੱਲ ਹੈ, USA ਦੀ ਧਰਤੀ, ਬਰੇ ਸਾਹਿਬ ਪਿੰਡ ਹੈ ਮਨੀ ਦਾ। ਅਕਸਰ ਗੱਲਾਂ ਕਰਦਾ ਹੁੰਦਾ ਮਾਲੇ ਹੋਰਾਂ ਦੇ ਨਾਲ, ਕਹਿੰਦਾ ਵੀ ਆਪਾਂ ਯਾਰੀਆਂ ਨਿਭਾਉਂਦੇ ਆ। ਔਰ ਨਾਲ ਲਵਲੀ ਕੁਰਕਸ਼ੇਤਰ, ਗਰੇਵਾਲ ਮਨੀਲਾ ਔਰ ਨਾਲ ਸਾਡਾ ਪੰਜਾਬ ਪੁਲਿਸ ਵਾਲਾ ਗੋਲਡੀ ਬਾਈ ਹੈ। ਹਾਂਜੀ।
ਇੱਕ ਮਿੰਟ, ਮਾਈਕ ਬੰਦ ਰੱਖ ਮਾੜਾ ਜਿਹਾ ਬਾਈ ਬਣ ਕੇ।
ਹੈਲੋ। ਲਓ ਵੀ ਮਾਲੇ ਨੂੰ ਜਿਹੜਾ ਵੀ ਜੱਫਾ ਲਾਊਗਾ, ਸੁਖਚੈਨ ਸਿੰਘ ਸਿੱਧੂ ਵੱਲੋਂ ਉਹਨਾਂ ਨੂੰ 1100 ਰੁਪਇਆ ਹੋਰ ਇਨਾਮ ਰੱਖਤਾ ਗਾ।
ਸੰਦੀਪ ਜੀ, ਪਹਿਲਾਂ ਵਾਲਾ 1100 ਬੋਲਿਓ, ਗਗਨ ਨਾਗਰੇ ਨੇ
ਇੱਕ ਮਿੰਟ ਜੀ, ਇੱਕ ਮਿੰਟ। ਆ ਮਾਲਾ ਕਹਿੰਦਾ ਵੀ ਬਾਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪਲੇਅਰਾਂ ਨੂੰ ਬੇਨਤੀ ਹੈ ਸਾਡੀ ਹੱਥ ਬੰਨ੍ਹ ਕੇ। ਇਹ ਕਹਿੰਦੇ ਵੀ ਇਧਰ ਕਹਿੰਦੇ ਵੀ ਇਹ ਜਾਣ ਕੇ ਆ ਸੈਂਟਰ ਲਾਈਨ ਤੋਂ ਕਹਿੰਦੇ ਆ ਰੇਡਰ ਜਾਣ ਕੇ ਬਾਹਰ ਗਿਆ।
ਛੋਟੇ ਨੇ ਜੱਫਾ
ਆ ਗੱਲ ਕਰ ਲਓ ਬਾਈ, ਉਹ ਬਾਈ ਇੱਧਰ ਗੱਲ ਕਰ ਲੈ।
ਸੰਦੀਪ।
ਦਰਸ਼ਕ ਵੀਰੋ, ਅਸੀਂ ਤਾਂ ਦੇਖੋ ਪ੍ਰਬੰਧ ਕਰਨ ਵਾਲੇ ਆ। ਹੁਣ ਜਦੋਂ ਐਂਡ ਤੇ ਆ ਕੇ ਖਿਡਾਰੀ ਬੇਈਮਾਨ ਹੋ ਜਾਣ, ਉਹਦਾ ਕੋਈ ਹੱਲ ਨਹੀਂ। ਮੈਚ ਜਲਵੇੜਾ ਜਿੱਤਿਆ ਪਿਆ ਗਾ, ਰੌਲਾ ਬੈਸਟ ਦਾ 25,000 ਦਾ ਗਾ। ਇਹਨਾਂ ਨੇ 25,000 ਲੈਣ ਪਿੱਛੇ ਦੁਬਾਰੇ ਰੇਡ ਨਹੀਂ ਪਾਉਂਦੇ। ਅਸੀਂ ਆਖਿਆ ਵੀ ਰੇਡ ਪਾਓ ਤੇ ਮੈਚ ਖੇਡੋ। ਇਹ ਹੁਣ ਆਕੜ ਦਿਖਾਉਂਦੇ ਨੇ ਸਾਨੂੰ ਵੀ ਅਸੀਂ ਗਰਾਊਂਡ ਛੱਡ ਕੇ ਜਾਂਦੇ ਆ। ਪ੍ਰਬੰਧਕ ਸਾਡਾ ਆਪਣੇ ਪਿੰਡ ਦੀ ਟੀਮ ਨਹੀਂ, ਜਿਹੜਾ ਆ ਤੁਸੀਂ ਸੁਣਦੇ ਹੋ ਸਾਰੇ ਦਰਸ਼ਕ ਵੀਰ, ਜਿਹੜਾ ਗਰਾਊਂਡ ਛੱਡ ਕੇ ਜਾਊਗਾ ਉਹਨੂੰ ਗਰਾਊਂਡ ਦੀ ਸਹੁੰ ਹੈ। ਜਿਹੜਾ ਗਲਤ ਫੈਸਲਾ ਲੈ ਕੇ ਇੱਥੇ ਸਾਨੂੰ ਆਕੜ ਦਿਖਾਉਂਦਾ ਸੀ, ਮੈਂ ਗਰਾਊਂਡ ਛੱਡ ਕੇ ਜਾਣਾ। ਜੇ ਦੋਨੇ ਟੀਮਾਂ ਚੋਟੀ ਦੀਆਂ, ਰੇਡ ਪਾਓ, ਫੈਸਲਾ ਹੋ ਜੂ। ਮੈਚ ਜਿੱਤਿਆ ਪਿਆ, ਸਿਰਫ ਬੈਸਟ ਦਾ ਰੌਲਾ ਗਾ।
ਬਾਈ ਜੀ, ਸੈਕਟਰੀ ਸਾਹਿਬ, ਬੈਸਟਾਂ ਦਾ ਰੌਲਾ ਹੀ ਖਤਮ ਕਰ ਦਿਓ ਵੀ ਬੈਸਟਾਂ ਵਾਲਾ ਅਗਲੇ ਸਾਲ ਵਿੱਚ ਜੋੜ ਦਿਆਂਗੇ ਹੋਰ। ਬੈਸਟਾਂ ਨੂੰ ਕੋਈ ਇਨਾਮ ਨਹੀਂ ਦਿੰਦੇ ਫਿਰ। ਬੈਸਟ ਰੇਡਰਾਂ ਨੂੰ ਵੀ, ਬੈਸਟ ਰੇਡਰਾਂ ਨੂੰ ਕੋਈ ਇਨਾਮ ਹੀ ਨਹੀਂ ਦਿੰਦੇ ਫਿਰ। ਇਹ ਤੁਸੀਂ ਜਿਹੜੀ ਇਨਾਮ ਹੈ ਉਹ ਰੱਖਿਆ ਆ।
ਇੱਕ ਮਿੰਟ ਜੀ, ਜਿਹੜਾ
ਬੈਸਟ ਰੇਡਰਾਂ ਨੂੰ ਅਗਲੇ ਸਾਲ ਦੇ ਵਿੱਚ ਪਾ ਦਿਆਂਗੇ ਇਹ ਨਾ। ਬਾਈ ਜੇ ਐਂ ਕਰਦੇ ਰਹੇ ਤੁਸੀਂ, ਓਪਨ ਕਬੱਡੀ ਵਾਲੇ ਰਖਾਉਣੋਂ ਹਟ ਜਾਣਗੇ ਮੈਚ। ਬਾਈ ਜੀ ਪਲੀਜ਼, ਤੁਹਾਨੂੰ ਬੇਨਤੀ ਹੈ ਦੋਨਾਂ ਨੂੰ, ਟੀਮਾਂ ਨੂੰ, ਤੁਸੀਂ ਸਤਿਕਾਰ
ਅਸੀਂ ਬਾਈ ਕਮੈਂਟਰੀ ਨੇ ਫੈਸਲਾ ਕਰਿਆ, ਮੈਚ ਜਮਾਂ ਸਹੀ ਚੱਲੀ ਜਾਂਦਾ। ਮੈਚ ਜਲਵੇੜਾ ਜਿੱਤ ਗਿਆ, ਰੇਡਰ ਦਾ ਅਸੀਂ ਕੈਂਸਲ ਕਰਦੇ ਹਾਂ, ਅਗਲੇ ਟੂਰਨਾਮੈਂਟ 'ਚ ਪਾਵਾਂਗੇ, ਸਟਾਪਰ ਨੂੰ ਦੇਵਾਂਗੇ। ਕਿਉਂ ਸਹਿਮਤ ਹੋ? ਜਲੂਸ ਕੱਢਦੇ ਨੇ। ਇੱਥੇ ਹੀ ਰੱਖਾਂਗੇ ਇਨਾਮ, ਜਦੋਂ ਬੇਈਮਾਨ ਨੇ ਦਿੰਦੇ ਹੀ ਨਹੀਂ ਬਾਈ ਕਿਸੇ ਨੂੰ। ਤੁਹਾਡੇ ਨਾਲ ਫੈਸਲਾ ਸਾਡਾ। ਅਸੀਂ ਕੈਂਸਲ ਹੀ ਕਰਤਾ।
ਬਾਈ, ਉਹ ਵੀ ਜਾਣ ਕੇ ਲੱਗਿਆ ਮੇਰਾ। ਐਂ ਤਾਂ ਦੇਖ ਲਓ ਯਾਰ, ਪਹਿਲਾਂ ਕਿਹੜੇ ਜਾਫੀ ਲੱਗੀ ਜਾਂਦੇ ਨੇ, ਪਹਿਲਾਂ ਕਿਹੜੇ ਜਾਫੀ ਲੱਗੀ ਜਾਂਦੇ ਨੇ।
ਰੌਲਾ ਤੁਹਾਡੇ 25,000 ਦਾ ਗਾ। 1 ਲੱਖ, ਹਾਂ।
10-10 ਰੁਪਏ ਸਾਈ ਨੇ ਬਾਈ।
ਅਸੀਂ ਰੇਟ
ਸੰਦੀਪ ਜੀ, ਮਾਈਕ ਤੁਸੀਂ ਸਾਈਡ ਤੇ, ਮਾਈਕ ਪਲੇਅਰਾਂ ਤੋਂ ਸਾਈਡ ਤੇ ਰੱਖੋ ਜੀ।
ਦਿਨੇ ਦਿਨੇ ਕਬੱਡੀ ਹੁੰਦੀ ਸੀ ਭਰਾਵੋ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।